ਨਰਾਚੰ ਬਹੋਰ ਵਿਖਾਦ ਬਾਧਯੰ ਕਿਨੀ ਨਤਾਏ ਸਾਧੇ ਅੰਕਰਮ ਕਾਲ ਜੋ ਪਈ ਸੋ ਭੂਮ ਬੰਸ ਤੇ ਗਈ ਜੋਰਾ ਵਿਪਰ ਕਰਤ ਪੈ ਸੂਦਰ ਬ੍ਰਿਤ ਛਤਰੀ ਵੈਸਨ ਕਰਮ ਵੈਸ ਕਰਤ ਪੈ ਛਤਰੀ ਬ੍ਰੇਤੇ ਸੂਦਰ ਸੋਦੇਜ ਕੋ ਧਰਮ ਚਉ ਪਈ ਬੀਸ ਗਾਵ ਤਿੰਨ ਕੇ ਰਹਿ ਗਏ ਜਨਮੋ ਕਰਤ ਕਿਰਸਾਨੀ ਭੈ ਬਹੁਤ ਕਾਲੇ ਭਾਂਤ ਬਿਤਾਇਓ ਜਨਮ ਸਮੈ ਨਾਰਕ ਕੋ ਆਇਓ ਅੰਧੋਰਾ ਤਿਨ ਬੇਦੀਨ ਕੇ ਕੁਲ ਵਿਖੇ ਪ੍ਰਗਟੇ ਨਾਨਕ ਰਾਏ ਸਭ ਸਿੱਖਨ ਕੋ ਸੁਖ ਦਈ ਜਹਾ ਤਾ ਪੈ ਸਹਾਇ ਚੌਵੀ ਤਿਨੇ ਕਲਮੋ ਧਰਮ ਚਲਾਇਓ ਸਭ ਸਾਧਨ ਕੋ ਰਾਹ ਬਤਾਇਓ ਜੀਤਾ ਕੇ ਮਾਰਗ ਮੈਂ ਆਏ ਤੇ ਕਭੂ ਨਹੀਂ ਪਾਪ ਸੰਤਾਏ ਜੇ ਜੇ ਪੰਥ ਤਮਨ ਕੇ ਪਰੇ ਪਾਪ ਤਾਪ ਤਿਨ ਕੇ ਪ੍ਰਭ ਹਰੇ ਦੁਖ ਭੂ ਕਭੂ ਨਾ ਸੰਤਾਏ ਝਾਲ ਕਾਲ ਕੇ ਬੀਚ ਨ ਆਏ ਨਾਰ ਕੇ ਹੰਗਿਤ ਕੋ ਬਵ ਧਰਾ ਧਰਮ ਪ੍ਰਚਰ ਇਹ ਜਗ ਮੋਕਰਾ ਅਮਰਦਾਸ ਹੁਣ ਨਾਮ ਕਹਾਇਓ ਜਨ ਦੀਪਕ ਤੇ ਦੀਪ ਜਗਾਇਓ ਜਬ ਬਰਦਾਨ ਸਮੈ ਬੋ ਆਵਾ RAMਦਾਸ ਤਬ ਗੁਰੂ ਕਹਾਵਾ ਤੇਹ ਬਰਦਾਨ ਪੁਰਾਤਨ ਦੀਆ ਅਮਰਦਾਸ ਸੁਰਪੁਰ ਮਗ ਲੀਆ ਸ੍ਰੀ ਨਾਨਕ ਹੰਗਿਤ ਕਰ ਮਾ ਨਾ ਅਮਰਦਾਸ ਸੰਗਤ ਪਹਿਚਾਨਾ ਅਮਰਦਾਸ RAMਦਾਸ ਕਹਾਇਓ ਸਾਧਨ ਲਖਾ ਮੂੜ ਨਹ ਪਾਇਓ ਬੇਨ ਬੇਨ ਸਭ ਹਉ ਕਰ ਜਾਣਾ ਏਕ ਰੂਪ ਕੇ ਨੂੰ ਪਹਿਚਾਨਾ ਜਿਨ ਜਾਣਾ ਤਿਨਹੀ ਸਿੱਧ ਪਾਈ ਬਿਨ ਸਮਝੇ ਸਿੱਧ ਹਾਥ ਨਾ ਆਈ RAM DAS ਹਰ ਸੋ ਮਿਲ ਗਏ ਗੁਰਤਾ ਦੇ ਧਰਜਨ ਹੈ ਭੈ ਜਬ ਅਰਧ ਪ੍ਰਭ ਲੋਕ ਸਿਧਾਏ ਹਰ ਗੋਬਿੰਦ ਤੇ ਠਾਂ ਠਹਿਰਾਏ ਹਰ ਗੋਬਿੰਦ ਪ੍ਰਭ ਲੋਕ ਸਿਦਾਰੇ ਹਰੀ ਰਾਏ ਤੇ ਠਾਂ ਬੈਠਾਰੇ ਹਰੀ ਕ੍ਰਿਸ਼ਨ ਤਿੰਨ ਕੇਸੁ ذਵੇ ਤਿੰਨ ਤੇ ਤੀਗ ਬਹਾਦਰ ਭੈ ਤਿਲਕ ਜੰਨੂ ਰਾਖਾ ਪ੍ਰਵਤਾ ਕਾ ਕੀ ਨੂ ਬਡੋ ਕਲੂ ਮਹਸਾਕਾ ਸਾਧਨ ਹੇਤ ਇਤੀ ਦਿਨ ਕਰੀ ਸੀਸ ਦਿਆ ਪਰ ਸੀਨਾ ਉਚਰੀ ਧਰਮ ਹੇਤ ਸਾਕਾ ਜਨ ਕੀ ਆ ਸੀਸ ਦਿਆ ਪਰ ਸਿਰਰ ਨ ਦਿਆ ਨਾਟਕ 체ਟ ਕੀਏ ਕੁਕਾ ਜਾ ਪ੍ਰਭ ਲੋਗਨ ਕਹਾ ਆਵਤ ਲਾਜਾ ਅੰਧੋਰਾ ਠੀਕਰ ਹੋਰ ਦਲੀਸ਼ ਸਿਰ ਪ੍ਰਾਪੁਰ ਕੀ ਆਪੇ ਆਨ ਤੇਗ ਬਹਾਦਰ ਸੀ ਕ੍ਰਿਆ ਕਰੀ ਨਾ ਕਿਨਹੁ ਆਨ ਤੇਗ ਬਹਾਦਰ ਕੇ ਚਲਦ ਪਇਓ ਜਗਤ ਕੋ ਸੋਗ ਹੇ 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 ਸਭ ਜਗ ਪਇਓ ਜੈ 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 ਸੁਰ ਲੋਕ ਇਤ ਸ੍ਰੀ ਬਚਤਰਨਾਟ ਗ੍ਰੰਥੇ ਪਾਤਸ਼ਾਹੀ ਵਰਣਨ ਨਾਮ ਪੰਚਮੋ ਧਿਆਏ ਸਮਾਪਤ ਮਸਤ ਸੁਮਸਤ ਅਪਜੂ